ਇਸ ਵੇਲੇ ਦੀ ਵੱਡੀ ਖਬਰ ਜ਼ਿਲ੍ਹਾ ਸੰਗਰੂਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਵਾਢੀ ਦੇ ਸੀਜ਼ਨ ਦੇ ਚਲਦਿਆਂ ਮੰਡੀਆਂ ਵਿੱਚੋਂ ਟਰੱਕਾਂ 'ਚ ਲੋਡ ਕਰਕੇ ਸਿੱਧੀਆਂ ਸਪੈਸ਼ਲਾਂ ਰਾਹੀਂ ਲਿਆਂਦੀ ਜਾ ਰਹੀ ਫੂਸ ਦੀ ਮਿਲਾਵਟ ਵਾਲੀਆਂ ਕਣਕ ਦੀਆਂ ਬੋਰੀਆਂ ਨੂੰ ਸੰਗਰੂਰ ਤੋਂ ਮਾਲ ਗੱਡੀ ਦੀਆਂ ਬੋਗੀਆਂ 'ਚ ਲੋਡ ਕਰਕੇ ਸਰਕਾਰ ਨਾਲ ਕੀਤੀ ਜਾ ਰਹੀ ਧੋਖਾਧੜੀ ਦੀ ਸੂਚਨਾ ਮਿਲਣ ਤੇ ਮੀਡੀਆ ਵੱਲੋਂ ਇਸ ਦੀ ਕਵਰੇਜ ਕਰਕੇ ਮਾਮਲੇ ਦੀ ਜਾਣਕਾਰੀ ਸੰਗਰੂਰ ਦੇ ਡਿਪਟੀ ਕਮਿਸ਼ਨਰ ਸ਼੍ਰੀ ਜਤਿੰਦਰ ਜੋਰਵਾਲ ਨੂੰ ਦਿੱਤੀ ਗਈ, ਜਿਸ ਤੇ ਉਹਨਾਂ ਇਸ ਮਾਮਲੇ ਸੰਬੰਧੀ ਫੌਰੀ ਤੌਰ ਤੇ ਕਾਰਵਾਈ ਕਰਨ ਦੇ ਹੁਕਮ ਸੰਬੰਧਿਤ ਅਧਿਕਾਰੀਆਂ ਨੂੰ ਦਿੱਤੇ ਗਏ, ਜਿਸ ਤੋਂ ਬਾਅਦ ਮੌਕੇ ਤੇ ਜਾਇਜ਼ਾ ਲੈਣ ਪਹੁੰਚੇ ਪਨਗਰੇਨ ਦੇ ਇੰਸਪੈਕਟਰ ਅਤੇ ਹੋਰ ਸੰਬੰਧਿਤ ਅਧਿਕਾਰੀਆਂ ਵੱਲੋਂ ਬੋਗੀਆਂ ਵਿੱਚ ਲੋਡ ਕੀਤੀਆਂ ਬੋਰੀਆਂ ਨੂੰ ਵਾਪਸ ਟਰੱਕ 'ਚ ਲੋਡ ਕਰਵਾਇਆ ਗਿਆ। ਇਸ ਮਾਮਲੇ ਸੰਬੰਧੀ ਜਦੋਂ ਮੀਡੀਆ ਵੱਲੋਂ ਮੌਕੇ ਤੇ ਪਹੁੰਚੇ ਅਧਿਕਾਰੀਆਂ ਤੋਂ ਸਵਾਲ ਕੀਤੇ ਗਏ ਤਾਂ ਉਹਨਾਂ ਕੀ ਜਵਾਬ ਦਿੱਤਾ ਤੇ ਡਿਪਟੀ ਕਮਿਸ਼ਨਰ ਸੰਗਰੂਰ ਵੱਲੋਂ ਇਸ ਮਾਮਲੇ ਸੰਬੰਧੀ ਮੀਡੀਆ ਨੂੰ ਕੀ ਬਿਆਨ ਦਿੱਤਾ ਗਿਆ, ਉਹ ਵੀ ਤੁਹਾਨੂੰ ਸੁਣਾਵਾਂਗੇ। ਪਰ ਉਸ ਤੋਂ ਪਹਿਲਾਂ ਤੁਸੀਂ ਇਸ ਵੀਡੀਓ 'ਚ ਦੇਖੋ, ਮੌਕੇ ਤੇ ਬਣੀ ਇਸ ਵੀਡੀਓ 'ਚ ਕੀ ਕੁਝ ਹੈਰਾਨ ਕਰ ਦੇਣ ਵਾਲੇ ਖੁਲਾਸੇ ਹੋਏ ਹਨ।
ਹੁਣ ਇਹ ਬੰਦ ਪਿਆ ਜੀ, ਐ ਨਹੀਂ ਪਤਾ ਇਹਦੇ 'ਚ ਮਿੱਟੀ ਭਰੀ ਹੋਈ ਐ, ਐ ਨਹੀਂ ਪਤਾ ਇਹਦੇ ਰੋੜੇ ਭਰੇ ਹੋਏ ਨੇ, ਐ ਨਹੀਂ ਪਤਾ ਪੱਥਰ ਭਰੇ ਹੋਏ ਨੇ। ਜਿੰਨਾ ਐਫਸੀਆਈ ਦਾ ਸਟਾਫ ਹੈ ਨਾ ਜੀ, ਕੋਈ ਇਸ ਦੀ ਪਾਲਣਾ ਨਹੀਂ ਕਰਦਾ, ਸਭ ਸੁੱਤੇ ਪਏ ਨੇ। ਜਦੋਂ ਡੈਮਰੇਜ ਪੈਂਦਾ, ਹੁਣ ਕੰਮ ਰੁਕ ਗਿਆ, ਇਹ ਤੜਕੇ ਨੂੰ ਡੈਮਰੇਜ ਕਰਨਗੇ, ਲੇਬਰ ਭਰੋ। ਅਸੀਂ ਉਰੇ ਵਿਹਲੇ ਬੈਠੇ ਆਂ, ਇਹਨਾਂ ਦਾ ਮਾਲ ਲੋਡ ਕਰੀਏ ਕਿ ਵਾਪਸ ਕਰੀਏ? ਇਹਨਾਂ ਨੇ ਇੰਨੇ ਹੈਰਾਨ ਕਰ ਰੱਖੇ ਨੇ, ਲੇਬਰਾਂ ਤਪਾ ਰੱਖਿਆ ਨੇ, ਰਾਤਾਂ ਨੂੰ ਲੋਡ ਲਿਆ ਕੇ ਖੜਾ ਕੇ ਰਾਤ ਨੂੰ ਭਰਦੇ, ਕੋਈ ਲੇਬਰ ਦੀ ਸੁਣਵਾਈ ਨਹੀਂ ਹੁੰਦੀ। ਰਾਤ ਨੂੰ ਚੋਰੀ ਵੀ ਇਹ ਕਰਾਉਂਦੇ ਨੇ ਜੀ ਰਲ ਮਿਲ ਕੇ, ਮਤਲਬ ਕਹਿੰਦੇ ਨੇ ਵੀ ਸਾਡੇ ਅੱਧ ਕਰ ਲੈਂਦੇ ਨੇ ਜੀ ਇਹ ਬੰਦਿਆਂ ਨਾਲ, ਫਿਰ ਇਹ ਕਹਿੰਦੇ ਨੇ ਵੀ ਚੋਰੀ ਹੁੰਦੀ ਆ, ਮਤਲਬ ਕਰਦੇ ਇਹ ਨੇ ਅੱਧ। ਇਹਨਾਂ ਦੇ ਜਿੰਨੇ ਵੀ ਮੁਲਾਜ਼ਮ ਖੜੇ ਨੇ, 20-20 ਬੰਦੇ, ਮੈਂ ਤੁਹਾਨੂੰ ਪਹਿਲਾਂ ਵੀ ਬੋਲ ਚੁੱਕਿਆ ਜੀ, ਹੁਣ ਵੀ 20 ਬੰਦੇ ਕੰਡੇ ਤੇ ਚਾੜ੍ਹੇ, ਸਾਰਾ ਸਟਾਫ ਚੜ੍ਹਦੇ ਉੱਥੇ, ਡਰਾਈਵਰਾਂ ਨੂੰ ਚਾੜ੍ਹਦੇ ਇਕੱਠੇ ਹੋ ਕੇ ਰਲ ਮਿਲ ਕੇ ਇਹੋ ਜਿਹਾ ਕੰਮ ਕਰਦੇ ਨੇ। ਹੁਣ ਇਹ ਨਹੀਂ ਪਤਾ ਜੇ ਰੋੜ ਭਰੇ ਨੇ ਜਾਂ ਮਿੱਟੀ ਭਰਿਆ, ਪਤਾ ਨਹੀਂ ਫੂਸ ਭਰਿਆ, ਤੇ ਤੁਹਾਡੇ ਸਾਹਮਣੇ ਵਾਪਸ ਕਰ ਰਿਹਾ ਜੀ। ਸਾਰਾ ਸਟਾਫ ਸੁੱਤਾ ਪਿਆ ਜੀ, ਇਹ ਮਤਲਬ ਇੱਕ ਵੱਡੇ ਵੱਡੇ ਅਫਸਰ ਸੁੱਤੇ ਪਏ ਨੇ, ਇਹਦਾ ਵਿਚਾਰਾ ਦੂਜੇ ਲੋਟ ਬੰਦਾ ਸਾਰੇ ਸੁੱਤੇ ਪਏ ਨੇ ਜੀ, ਜਿੰਨਾ ਸਟਾਫ ਪਿਆ ਸੁੱਤਾ ਪਿਆ, ਸਾਰਾ ਕੰਮ ਲੇਬਰ ਕਰਦੀ ਹੈ, ਗਿਣਤੀ ਵੀ ਲੇਬਰ ਕਰਦੀ ਹੈ, ਆਹ ਲਾਲ ਹੋਇਆ ਵੀ ਲੇਬਰ ਕਰਦੀ ਹੈ ਜੀ।
ਉਹ ਬਕਸਾ ਵੀ ਦਿਖਾ ਦੇ। ਮਾਲ ਵੀ ਗੰਦਾ।
ਸਾਰਾ ਸਟਾਫ ਸੁੱਤਾ ਪਿਆ ਜੀ, ਸੁੱਤਾ। ਉਲਟਾ ਆ ਕੇ ਜਦੋਂ ਡੈਮਰੇਜ ਪੈਂਦਾ, ਲੇਬਰ ਜਾ ਕੇ ਚੜ੍ਹ ਜਾਂਦੇ ਨੇ ਇਹ ਲੋਕ। ਕੋਈ ਆਹ ਸਰਕਾਰ ਦੀ ਪਾਲਣਾ ਨਹੀਂ ਕਰਦੇ ਹੈਗੇ ਜਿਹੜੇ ਮੁਲਾਜ਼ਮ ਬੰਦੇ ਨੇ, 60-60, 6-6 ਹਜ਼ਾਰ ਤਨਖਾਹ ਲੈ ਰਹੇ ਨੇ ਜੀ। ਕਿਸੇ ਪੱਖੋਂ ਵੀ ਸੁਣਵਾਈ ਨਹੀਂ ਹੋ ਰਹੀ। ਜਿੰਨਾ ਡੈਮਰੇਜ ਪੈਂਦਾ ਲੇਬਰ ਭਰੋ, ਉਧਰੋਂ ਗੱਡੀਆਂ ਨਹੀਂ ਭੇਜ ਰਹੇ, ਡਿੱਕਾ ਪਾਉਂਦੇ ਨੇ, ਕੰਡਾ ਤੇ ਚੜ੍ਹ ਕੇ ਬੰਦੇ ਵਜ਼ਨ ਕਰਦੇ ਨੇ ਇਹ ਲੋਕ। ਆਹ ਤੁਹਾਡੇ ਸਾਹਮਣੇ ਹੋ ਰਿਹਾ ਜੀ, ਹੁਣ ਤਾਂ ਕੋਈ ਧੋਖੇ ਵਾਲੀ ਗੱਲ ਨਹੀਂ, ਕੋਈ ਲਾ ਕੇ ਕਹਿ ਰਿਹਾ। ਕਿਲੋ ਭਾਰ ਹੈ ਜੀ, 15 ਕਿਲੋ ਭਾਰ ਹੈ ਜੀ। ਆਹ ਦੇਖ ਲਓ ਜੀ, ਆਹ ਫੂਸ ਦੇਖੋ ਜੀ, ਆਹ ਦੇਖੋ, ਆਹ ਦੇਖ ਲਓ ਜੀ ਫੂਸ। ਲੈ ਦੇਖੋ, ਇਹ ਹਾਲਾ ਕੁਛ ਭੇਜ ਦਿਆ ਸਕਾ, ਇਹ ਹਾਲਾ ਮਹਿਕਮਾ ਦੇਖੋ।
ਹੋ ਰਹੀ ਹੈ। ਐਫਸੀਆਈ ਹੈ ਜਾਂ ਕਿਸ ਦੀ ਹੈ?
ਮਾਲ ਤਾਂ ਇਹ ਏਜੰਸੀਆਂ ਦੇ ਥਰੂ ਆਉਂਦਾ ਜੀ, ਮਾਲ ਤਾਂ ਏਜੰਸੀਆਂ ਦੇ।
ਹਲੇ ਨਹੀਂ ਪਤਾ ਕਿਹੜੇ ਮਹਿਕਮੇ ਦੀ।
ਇਹ ਨਹੀਂ ਪਤਾ ਜੀ
ਆਹ ਦੇਖੋ ਜੀ, ਗੰਦਾ ਮਾਲ ਆ ਜੀ।
ਆਇਓ ਜੀ, ਆਇਓ, ਉੱਧਰ ਦਿਖਾਓ ਜੀ।
ਉਹਦੇ 'ਚ ਤੂੜੀ ਦੀਆਂ ਬੋਰੀਆਂ ਤੇ ਕਣਕ ਵੀ ਘੱਟ ਦਿਖਾਈ ਦੇ ਰਹੀ ਹੈ ਬੋਰੀਆਂ ਵਿੱਚ, ਇਹਦੇ ਬਾਰੇ ਕੀ ਕਹੋਗੇ ਤੇ ਕੀ ਕਾਰਵਾਈ ਹੋਈ?
ਜੀ, ਤੁਸੀਂ ਇਹ ਫੈਕਟ ਜਿਹੜਾ ਹੈਗਾ ਹਾਈਲਾਈਟ ਕੀਤਾ ਹੈਗਾ, ਇਹਦੇ ਵਾਸਤੇ ਮੈਂ ਜਿਹੜੀ ਵੀਡੀਓ ਤੁਸੀਂ ਦਿਖਾਈ ਹੈ ਮੈਨੂੰ, ਇਹ ਮੈਂ DFSC ਸਾਹਿਬ ਨੂੰ ਹੁਣੇ ਇਤਲਾਹ ਕਰਤੀ ਹੈ ਕਿ ਇਸ ਤਰ੍ਹਾਂ ਦੀ ਜਿਹੜੀ ਗਲਤ ਹਰਕਤ ਹੈ, ਸ਼ਰਾਰਤ ਹੈ, ਕਿਹਨੇ ਕੀਤੀ ਹੈ, ਇਹਦੇ ਬਾਰੇ ਉਹ ਹੁਣੇ ਹੀ ਪਤਾ ਕਰਕੇ ਮੈਂ ਟੀਮ ਆਪਣੀ ਮੌਕੇ ਤੇ ਭੇਜ ਰਿਹਾ। ਜੋ ਵੀ ਜ਼ਿੰਮੇਵਾਰ ਅਫਸਰ ਹੋਏਗਾ ਜਾਂ ਫਿਰ ਕੋਈ ਵੀ ਜਿਹੜੇ ਹੈਗੇ ਏਜੰਟਸ ਇਹਦੇ ਵਿੱਚ ਮਿਲੇ ਹੋਏ ਨੇ, ਉਹ ਸਾਰਿਆਂ ਤੇ ਸਖਤ ਤੋਂ ਸਖਤ ਕਾਰਵਾਈ ਹੋਏਗੀ ਕਿ ਇਸ ਤਰ੍ਹਾਂ ਦੀ ਘਟਨਾ ਅੱਗੇ ਨਾ ਵਾਪਰੇ।
ਇਹ ਸਰ ਇਹ ਪਨਗਰੇਨ ਵੱਲੋਂ ਲੋਡ ਹੁੰਦੀ ਹੈ ਕਿ?
ਨਹੀਂ, ਏਜੰਸੀ ਜਿਸ ਤਰ੍ਹਾਂ ਹੈਗੀਆਂ, ਜਿਵੇਂ ਟ੍ਰੇਨਸ ਦੇ ਵਿੱਚ ਜਦੋਂ ਲੋਡ ਹੁੰਦੀ ਹੈ ਕਣਕ, ਤੇ ਸਾਨੂੰ ਹਰ ਕਾਫੀ ਸਟੇਸ਼ਨ ਜਿਵੇਂ ਲਹਿਰਾ, ਮੂਨਕ, ਸੁਨਾਮ, ਸੰਗਰੂਰ, ਹਰ ਦਿਨ ਥੋੜ੍ਹੇ ਦਿਨਾਂ ਦੇ ਵਿੱਚ ਇੱਕ ਸਪੈਸ਼ਲ ਮਿਲਦੀ ਹੈ, ਜਿਹਦੇ ਵਿੱਚ ਲੋਡ ਹੋ ਕੇ ਜਿਹੜਾ ਹੈਗੀ ਕਣਕ ਸਟੋਰੇਜ ਪੁਆਇੰਟ 'ਤੇ ਜਾਂਦੀ ਹੈ, ਤੇ ਉਹਦੇ ਤਹਿਤ ਇਹ ਹਰ ਏਜੰਸੀ ਦਾ ਮਾਲ ਹੁੰਦਾ, ਗੋਡਾਊਨ ਦੇ ਵਿੱਚ ਹੁੰਦਾ, ਫਿਰ ਡਾਇਰੈਕਟ ਡਿਲੀਵਰੀ ਵੀ ਹੁੰਦੀ ਹੈ ਸਿੱਧਾ ਮੰਡੀਆਂ ਤੋਂ, ਉਹ ਸਾਰਾ ਕੁਝ ਹੁੰਦਾ।
ਪਰ ਉੱਥੇ ਜਿਹੜੇ ਉਹ ਜਿਨ੍ਹਾਂ ਕੋਲੋਂ ਪੁੱਛਿਆ ਸੀ, ਉਹ ਪਨਗਰੇਨ ਦੇ ਨੇ।
ਉਹ ਮੈਂ ਫੈਕਟਸ ਬਿਨਾਂ ਵੈਰੀਫਾਈ ਕਰੇ ਤੁਹਾਨੂੰ ਦੱਸ ਨਹੀਂ ਸਕਦਾ ਕਿ ਕਿਹੜੇ ਏਜੰਸੀ ਦੀ ਹੈ, ਕਿ ਉਹ ਟਰੱਕ ਤੋਂ ਨੰਬਰ ਤੋਂ ਸਾਨੂੰ ਫੈਕਟਸ ਪਤਾ ਚੱਲ ਜਾਣਗੇ ਕਿ ਕਿਹੜੀ ਏਜੰਸੀ ਦਾ ਲੋਡ ਹੋਇਆ ਸਾਮਾਨ।
ਮੇਰਾ ਨਾਮ ਫਤਿਹ ਮਿੱਤਲ ਹੈ ਜੀ।
ਜੀ ਹੈ ਜੀ। ਅੱਛਾ, ਜਿਹੜਾ ਮਾਲ ਆ ਰਿਹਾ ਹੈ, ਇਹ ਕਿਸ ਤਰ੍ਹਾਂ ਆ ਰਿਹਾ ਹੈ? ਮਾਲ ਗਲਤ ਆ ਰਿਹਾ ਹੈ, ਮਾਲ ਘੱਟ ਵੀ ਹੈ, ਵਿੱਚੋਂ ਵਿੱਚੋਂ ਫੂਸ ਵੀ ਆ ਰਿਹਾ ਵਿੱਚੋਂ।
ਅਸੀਂ ਚੈੱਕ ਕਰ ਰਹੇ ਹਾਂ, ਜਾਂਚ ਕਰ ਹਾਂ, ਮਾਲ ਦੀ ਜਾਂਚ ਕੀਤੀ ਜਾ ਰਹੀ ਹੈ। ਜਿਹੜੇ ਆੜ੍ਹਤੀ ਨੇ ਭਰਿਆ ਹੋਊ, ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ। ਜਿਹੜਾ ਮਾਲ ਜਿਹੜਾ ਇਹ ਆੜ੍ਹਤੀ ਦਾ ਹੋਊਗਾ, ਪਤਾ ਲੱਗ ਚੈੱਕ ਕਰ ਰਹੇ ਹਾਂ, ਉਹਤੇ ਕਾਰਵਾਈ ਕੀਤੀ ਜਾਊਗੀ ਬਣਦੀ।
ਇਹ ਪਤਾ ਲੱਗਿਆ ਕਿਹੜੇ ਆੜ੍ਹਤੀ ਦਾ ਮਾਲ ਹੈ?
ਹਾਲੇ ਦੇਖ ਰਹੇ ਹਾਂ।
ਤੁਹਾਡਾ ਕਿਹੜਾ ਮਹਿਕਮਾ ਜੀ?
ਪਨਗ੍ਰੇਨ ਮਾਮਲਾ ਜੀ।
ਰਜੇਸ਼ ਬਾਂਸਲ ਮੇਰਾ ਨਾਮ ਹੈ ਜੀ, ਇੰਸਪੈਕਟਰ ਮੈਂ ਪਨਗਰੇਨ ਸੰਗਰੂਰ ਬਤੌਰ ਇੰਚਾਰਜ ਮੈਂ ਕੰਮ ਕਰ ਰਿਹਾ ਜੀ। ਅੱਜ ਜਿਹੜਾ ਮਸਲਾ ਜੀ, ਇਹ ਇੱਕ ਸਪੈਸ਼ਲ ਭਰੀ ਜਾ ਰਹੀ ਹੈ ਸੱਤ ਮੰਡੀਆਂ ਦੇ ਵਿੱਚ ਤੇ ਡਾਇਰੈਕਟ ਡਿਲੀਵਰੀ ਮੰਡੀਆਂ ਦੇ ਵਿੱਚੋਂ ਐਫਸੀ ਨੂੰ ਦਿੱਤੀ ਜਾ ਰਹੀ ਹੈ। ਉਹਦੇ ਵਿੱਚ ਸਾਡੇ ਕੋਲੇ ਘੰਟਾ ਕੁ ਪਹਿਲਾਂ ਇਹ ਧਿਆਨ ਚ ਲਿਆਂਦਾ ਗਿਆ ਵੀ ਕੁਝ ਟਰੱਕਾਂ ਦੇ ਵਿੱਚ ਜਿਹੜੀਆਂ ਫੂਸ ਦੀਆਂ ਬੋਰੀਆਂ ਉਹ ਪਾਈਆਂ ਗਈਆਂ, ਤੇ ਫਿਰ ਉਹ ਟਰੱਕ ਨੰਬਰ ਜਦੋਂ ਚੈੱਕ ਕੀਤਾ ਤਾਂ ਉਹ ਸੰਗਰੂਰ ਦਾ ਆੜ੍ਹਤੀਆ ਸੀ ਜਸਰਾਓ ਟ੍ਰੇਡਿੰਗ ਕੰਪਨੀ, ਉਹ ਟਰੱਕ ਉੱਥੋਂ ਭਰ ਕੇ ਆਏ ਸੀਗੇ। ਤਾਂ ਉਹਦੇ ਵਿੱਚ ਇੱਥੇ ਜਦੋਂ ਲੇਬਰ ਦੁਆਰਾ ਜਾਂ ਐਫਸੀ ਦੁਆਰਾ, ਸਟਾਫ ਦੁਆਰਾ ਚੈਕਿੰਗ ਕਰਨ ਦੌਰਾਨ ਉਹ ਫੂਸ ਦੀਆਂ ਬੋਰੀਆਂ ਕੁਝ ਟਰੱਕਾਂ ਦੇ ਵਿੱਚ ਪਾਈਆਂ ਗਈਆਂ, ਤੇ ਉਸ ਤੋਂ ਬਾਅਦ ਉਹ ਜਿਹੜੀਆਂ ਬੋਰੀਆਂ ਨੇ, ਉਹ ਟਰੱਕ ਨੇ ਸਾਰੇ ਉਹਨਾਂ ਨੂੰ ਵਾਪਸ ਆੜ੍ਹਤੀ ਨੂੰ ਕੀਤੇ ਗਏ ਨੇ, ਤੇ ਸਰਕਾਰੀ ਹਦਾਇਤਾਂ ਅਨੁਸਾਰ ਜਿਹੜਾ ਉਹਨੂੰ ਇੱਕ ਨੋਟਿਸ ਜਾਰੀ ਕੀਤਾ ਗਿਆ ਤੇ ਉਹਦੇ ਤੇ ਜਿਹੜੀ ਬਣਦੀ ਕਾਰਵਾਈ ਹੈ ਆੜ੍ਹਤੀ ਉੱਤੇ, ਕਿਉਂਕਿ ਮੰਡੀ ਦੇ ਵਿੱਚ ਪਰਚੇਜ ਤੋਂ ਬਾਅਦ ਜਿਹੜੀ ਉਹਦੀ ਫਸਲ ਦੀ ਭਰਾਈ ਕਰਨੀ ਹੈ ਜਾਂ ਉਹਦਾ ਵਜਨ ਮੇਨਟੇਨ ਕਰਨਾ ਉਹ ਆੜ੍ਹਤੀ ਦੀ ਜ਼ਿੰਮੇਵਾਰੀ ਹੈ। ਤੇ ਉਹ ਸਿੱਧੀ ਉੱਥੋਂ ਆ ਰਹੀ ਹੈ 55,000 ਬੋਰੀ ਇਸ ਸਪੈਸ਼ਲ ਲਾਈਨ ਅਸੀਂ ਭੇਜਣੀ ਹੈ ਜਿੱਥੇ ਵੀ ਜਾਊਗੀ ਇਹ। ਤੇ ਇਸ ਤਰੀਕੇ ਨਾਲ ਜਿਹੜਾ ਵੀ ਉਹਨੇ ਗਲਤ ਕੰਮ ਕੀਤਾ ਹੈ, ਆਪ ਸਰਕਾਰ ਨੂੰ ਮਤਲਬ ਠੱਗੀ ਮਾਰਨ ਦੀ ਕੋਸ਼ਿਸ਼ ਕੀਤੀ ਹੈ।
ਜੇ ਵਜਨ ਦੀ ਗੱਲ ਕਰੀਏ ਇੰਸਪੈਕਟਰ ਸਾਹਿਬ, ਵਜਨ ਵੀ ਘੱਟ ਆ ਰਿਹਾ ਹੈ, ਇੱਕ ਇੱਕ ਬੋਰੀ 7-7 8 ਕਿਲੋ ਵਜਨ ਘੱਟ ਹੈ।
ਬਿਲਕੁਲ। ਦੇਖੋ, ਜਿਹੜਾ ਵਜਨ ਹੈ, ਤੁਹਾਨੂੰ ਪਹਿਲਾਂ ਦੱਸਿਆ ਵੀ ਇਹ ਆੜ੍ਹਤੀ ਦੁਆਰਾ ਉਹਨੇ ਭਰਨਾ ਹੈ ਤੇ ਉਹਦੇ ਦੁਆਰਾ ਇਹਨੂੰ ਪੂਰਾ ਕੀਤਾ ਜਾਣਾ ਹੈ।
ਕੀ ਉਹਦੇ ਕੀ ਕਾਰਵਾਈ ਹੋਊਗੀ ਜੀ ਹੁਣ ਜਦੋਂ ਇਹ ਚੋਰੀ ਫੜੀ ਗਈ ਉਹਦੀ?
ਕਾਰਵਾਈ ਜੀ ਹਾਂ, ਟਰੱਕ ਵਾਪਸ ਭੇਜੇ ਗਏ ਨੇ, ਕਿਉਂਕਿ ਕਾਰਵਾਈ ਤੋਂ ਬਾਅਦ ਹੀ ਹੋਣਾ ਜੀ।
ਟਰੱਕ ਵਾਪਸ ਭੇਜਦੇ ਦੀ ਕਿਉਂ ਭੇਜੇਗੀ? ਉਹ ਤੇ ਕਾਰਵਾਈ ਕਦੋਂ ਹੋਊਗੀ?
ਟਰੱਕ ਦੇਖੋ ਸਪੈਸ਼ਲ ਜਾਣੀ ਹੈ ਦੂਜੀ ਸਟੇਟ ਦੇ ਵਿੱਚ, ਇਹਦੇ ਵਿੱਚ ਆਪਾਂ ਉਹ ਮਾਲ ਤਾਂ ਜਿਹੜਾ ਫੜਿਆ ਗਿਆ ਉਹ ਤਾਂ ਨਹੀਂ ਭੇਜਿਆ ਜਾ ਸਕਦਾ।
ਜਦੋਂ ਟਰੱਕ ਆਉਂਦੇ ਨੇ ਕਿ ਚੈੱਕ ਨਹੀਂ ਕੀਤਾ ਜਾਂਦਾ ਉਹਨਾਂ ਦਾ weight ਜਦੋਂ ਬੋਰੀਆਂ
ਉਹ ਕੱਲੀ ਕੱਲੀ ਬੋਰੀ ਚੈੱਕ ਕਰਨਾ ਕੋਈ ਸੰਭਵ ਨਹੀਂ ਹੈ। ਵਜਨ ਚੈੱਕ ਕੀਤਾ, ਟਰੱਕ ਦਾ ਪੂਰੇ ਦਾ ਵਜਨ ਕੀਤਾ ਜਾਂਦਾ ਜੀ।
ਸਰ, ਜਿਹੜੀ ਇਹ ਗੱਡੀ ਭਰੀ ਖੜੀ ਆ, ਇਹਦਾ ਕੀ ਹੋਊਗਾ ਜੀ? ਇਹਨਾਂ ਦੀ ਬੁੱਗੀਆਂ ਚੈੱਕ ਕਰੀਆਂ ਜਾਣਗੀਆਂ
ਕਿਹੜੇ ਕਿਹੜੇ ਜੀ?
ਬਾਕੀ ਬੋਗੀਆਂ ਦਾ
ਜਿਹੜੀ ਇਹ ਗੱਡੀ ਹੁਣ ਭਰੀ ਖੜੀ ਆ।
ਆ ਜਿਹੜੀ ਇਹ ਮਾਲ ਗੱਡੀ ਭਰੀ ਹੈ।
ਨਹੀਂ, ਇਹ ਤਾਂ ਇਹਦੀ ਚੈਕਿੰਗ ਹੈ।
ਇਹਨਾਂ ਵਿੱਚ ਵੀ ਘੱਟ ਹੈ ਜੀ।
ਕਿਹਦੇ ਜੀ
ਉਹ ਯਾਰ ਖੜ ਜਾ। ਜੇ ਆਪਾਂ ਗੱਲ ਕਰੀਏ ਕਿ ਜਿਸ ਤਰ੍ਹਾਂ ਮਾਲ ਗੱਡੀ ਭਰੀ ਪਈ ਹੈ, ਕੀ ਇਹ ਚੈਕਿੰਗ ਹੋਊਗੀ ਜੀ ਇਹਦੀ ਦੁਬਾਰੇ?
ਭਰੀ ਪਈ ਹੈ? ਦੇਖੋ ਤੁਸੀਂ ਗੱਲ ਨੂੰ ਥੋੜਾ ਸਮਝੋ ਵੀ ਇਹ ਇੱਕ ਹਰੇਕ ਟਰੱਕ ਦਾ ਕੰਡਾ ਖਾਲੀ ਭਰੇ ਦਾ ਹੋ ਕੇ ਆਉਂਦਾ ਹੈ।
ਜੀ।
ਜਿਹੜਾ ਟਰੱਕ ਦਾ ਵਜਨ ਬਣਦਾ 300 ਬੋਰੀ ਇੱਕ ਟਰੱਕ 'ਚ ਪੈ ਰਹੀ ਹੈ, ਉਹਦਾ ਵਜਨ 150 ਕੁਇੰਟਲ ਆਉਣਾ ਚਾਹੀਦਾ ਹੈ। ਜੇ ਉਹ ਵਜਨ ਘੱਟ ਆਊਗਾ ਤਾਂ ਉਸ ਆੜ੍ਹਤੀਏ ਦੀ ਉਨੀ ਪੇਮੈਂਟ ਘੱਟ ਲਈ ਜਾਊਗੀ। ਇਹ ਟਰੱਕ ਕੱਲਾ ਕੱਲਾ ਤੁਲ ਕੇ ਆਇਆ, ਕੱਲੀ ਕੱਲੀ ਬੋਰੀ ਤੋਲਣਾ ਕਿਸੇ ਵੀ ਸੰਭਵ ਨਹੀਂ ਹੈ, ਨਾ ਕੱਲੀ ਕੱਲੀ ਬੋਰੀ ਚੈੱਕ ਕਰਨਾ ਸੰਭਵ ਹੈ। 55,000 ਬੋਰੀ 8 ਘੰਟਿਆਂ ਦੇ ਵਿੱਚ ਭਰ ਕੇ ਲੋਡ ਕਰਕੇ ਭੇਜਣੀ ਹੈ ਤਾਂ ਉਹ ਇਹ ਸੰਭਵ ਨਹੀਂ ਹੈ।
ਨਹੀਂ, ਤੁਹਾਨੂੰ ਨਹੀਂ ਲੱਗਦਾ ਕਿ ਸਿਹਤ ਨਾਲ ਖਿਲਵਾੜ ਹੋਊਗਾ ਜੇ ਕੋਈ ਹੁੰਦਾ ਨਾ?
ਪਰ ਬਿਲਕੁਲ ਬਿਲਕੁਲ ਹੋਊਗਾ ਜੀ, ਬਿਲਕੁਲ ਹੋਊਗਾ।
ਫੇਰ ਕੀ ਆੜ੍ਹਤੀਏ ਦੇ ਖਿਲਾਫ ਕੀ ਐਕਸ਼ਨ ਲਊਗਾ ਕਿ ਆੜ੍ਹਤ ਕੈਂਸਲ ਕੀਤੀ ਜਾਊ ਉਹਦੀ?
ਉਹਦਾ ਲਾਇਸੈਂਸ ਸਸਪੈਂਡ ਕੀਤਾ ਜਾਊਗਾ ਜੀ ਤੇ ਉਹਦੇ ਉੱਤੇ ਜੋ ਵੀ ਕਾਰਵਾਈ ਹੈ ਇਹਦੇ ਮਾਰਕੀਟ ਕਮੇਟੀ ਦੇ ਹਦਾਇਤਾਂ ਅਨੁਸਾਰ ਆੜ੍ਹਤੀਏ ਦਾ ਲਾਇਸੈਂਸ ਮਾਰਕੀਟ ਕਮੇਟੀ ਦੁਆਰਾ ਜਾਰੀ ਕੀਤਾ ਜਾਂਦਾ, ਉਹ ਕਾਰਵਾਈ ਸਵੇਰ ਤੱਕ ਉਹਦੇ ਉੱਤੇ ਕਰ ਦਿੱਤੀ ਜਾਊਗੀ।
ਸਰ, ਜੋ ਅਫਸਰ ਇੱਥੇ ਚੈੱਕ ਕਰ ਰਿਹਾ ਹੁੰਦਾ, ਉਹ ਤੇ ਕੀ ਕਾਰਵਾਈ ਹੋਊਗੀ ਉਸ ਟਾਈਮ
ਕਿਤੇ ਜੀ
ਜਿਹੜਾ ਇੱਥੇ ਮੌਕੇ ਦਾ ਅਫਸਰ ਸੀਗਾ?
ਮੌਕੇ ਦਾ ਅਫਸਰ ਹੁੰਦਾ ਜੀ ਚੈੱਕ?
ਦੇਖੋ ਉਹਦੇ ਤਾਂ ਕੀ ਹੈ, ਦੇਖੋ ਜੋ ਪਿੱਛੇ ਭਰ ਕੇ ਉਹ ਚੈੱਕ ਕਰ ਰਿਹਾ, ਜੋ ਜੋ ਕਮੀ ਪੇਸ਼ੀ ਉਹਨੇ ਕੱਢ ਕੇ ਦੱਸੀ ਹੈ, ਉਹ ਉਹਨੇ ਲੋਕਾਂ ਨੂੰ ਦੱਸਿਆ ਵੀ ਇਹ ਗਲਤ ਮਾਲ ਭੇਜਿਆ ਗਿਆ, ਉਹਨੂੰ ਵਾਪਸ ਭੇਜਿਆ ਗਿਆ, ਉਹਦੇ ਤੱਕ ਕਾਹਦਾ ਐਕਸ਼ਨ ਕੀਤਾ ਜਾਂਦਾ?
ਇੱਕ ਕੁਐਸਚਨ ਮੈਂ ਕਾਮਨ ਕਰ ਦਿੰਦਾ, ਕੀ ਘੱਟ ਨਹੀਂ ਹੋਊਗਾ?
ਵੀਰ ਜੀ, ਜਿਹੜਾ ਕੰਡਾ ਹੋ ਗਿਆ ਟਰੱਕਾਂ ਦਾ, ਮੈਂ ਉਹਦਾ ਫਿਰ ਵਜਨ ਉੱਥੇ ਘੱਟ ਵੀ ਆਇਆ ਹੋਊਗਾ ਜੀ।
ਇਹ ਵੀ ਕੰਡਾ ਹੋ ਕੇ ਆਇਆ ਸੀ, ਨਹੀਂ ਆਇਆ ਹੋਇਆ, ਮੈਂ ਦੱਸਦਾ ਤੁਹਾਨੂੰ ਕੀ ਇਨਫੋਰਮੇਸ਼ਨ ਆਈ ਹੈ।
ਵੀਰ ਜੀ ਤੁਸੀਂ ਦੇਖੋ, ਇਹ ਅਸੀਂ ਤੱਥਾਂ ਤੇ ਗੱਲ ਕਰਾਂਗੇ, ਐ ਤੁਹਾਡੇ ਕਹਿਣ ਨਾਲ ਕੁਝ ਨਹੀਂ ਹੋਣਾ।
ਮੈਂ ਜੀ ਬਲਵਿੰਦਰ ਸੇਖੋਂ ਹਾਂ, ਸਾਬਕਾ ਡੀਐਸਪੀ ਹਾਂ, ਇੱਥੋਂ ਆਜ਼ਾਦ ਇਲੈਕਸ਼ਨ ਵੀ ਲੜ ਰਿਹਾ। ਤੁਹਾਡੇ ਜੋ ਕੁਝ ਚੱਲ ਰਿਹਾ ਪੰਜਾਬ ਵਿੱਚ ਲੁੱਟ ਖੋਹ ਜਿਹੜੀ, ਉਹਦੇ ਜਿਹੜੇ ਨੰਗੇ ਚਿੱਟੇ ਸਬੂਤ ਹੈ, ਉਹ ਇਹ ਸਾਹਮਣੇ ਤਾਂ ਆਉਣ ਲੱਗੇ ਕਿ ਅਸੀਂ ਇਹਨਾਂ ਚੀਜ਼ਾਂ ਦੀ ਕੇਅਰ ਕਰਨ ਲੱਗੇ। ਅੱਜ ਇੱਥੇ ਮੈਸੇਜ ਗਿਆ ਸਾਨੂੰ, ਇੱਥੋਂ ਹੀ ਜਿਹੜੀ ਲੇਬਰ ਸੀਗੀ ਉਹਨਾਂ ਨੇ ਵੀਡੀਓ ਭੇਜੀ ਬਣਾ ਕੇ ਵੀ ਇੱਥੇ ਟਰੱਕ ਆਏ ਹੈ ਜਿਨ੍ਹਾਂ ਵਿੱਚ ਘੱਟ ਵਜਨ ਵਾਲਾ ਹੈ ਤੇ ਫੂਸ ਭਰਿਆ ਹੋਇਆ ਕਣਕ ਦੀ ਜਗ੍ਹਾ ਤੇ। ਇਹ ਗੁਜਰਾਤ ਦੇ ਆ ਰਹੀ ਹੈ ਟ੍ਰੇਨ ਔਰ ਪਨਗਰੇਨ ਦਾ ਜਿਹੜਾ ਸਮਾਨ ਹੈ ਪੰਜਾਬ ਗਵਰਨਮੈਂਟ ਦਾ, ਠੀਕ ਹੈ। ਤੇ ਉਹ ਤਾਂ ਇੱਕ ਕ੍ਰਾਈਮ ਅੱਡ ਹੋ ਗਿਆ ਕਿ ਚਾਰ ਟਰੱਕ ਇੱਥੋਂ ਵਾਪਸ ਗਏ ਹੈ, ਕਿਹਨੇ ਭੇਜੇ ਸੀ, ਵੇਟ ਕਿਵੇਂ ਉਹਦਾ ਪੂਰਾ ਹੋਇਆ ਸੀਗਾ, ਉਹ ਇੱਕ ਅਲੱਗ ਜਾਂਚ ਦਾ ਵਿਸ਼ਾ ਹੈ, ਜਿਹੜਾ ਕੰਮ ਹੈ ਪੁਲਿਸ ਨੇ ਕਰਨਾ। ਜੇ ਇੱਥੋਂ ਦੀ ਪੁਲਿਸ ਨੇ ਨਹੀਂ ਕਰਨਾ ਤਾਂ ਰੇਲਵੇ ਪੁਲਿਸ ਕਰ ਲੂਗੀ, ਜੁਰਿਸਡਿਕਸ਼ਨ ਪੁਲਿਸ ਰੇਲਵੇ ਪੁਲਿਸ ਦੀ 'ਚ ਅਸੀਂ ਖੜੇ ਹਾਂ, ਠੀਕ ਹੈ। ਉਹ ਕੰਮ ਹੈ ਉਹਨਾਂ ਦਾ ਦੇਖਣਾ ਕਿ ਇਹ ਕਿਹਦੇ ਟਰੱਕ ਆਏ ਸੀ ਤੇ ਕੀ ਜਿਹੜਾ ਹੈਗਾ ਇਹਦੇ ਤੇ ਅਗਲੀ ਕਾਰਵਾਈ ਕਰਨੀ ਬਣਦੀ ਹੈ। ਈਵਨ ਇਸ ਦੇ ਬਾਵਜੂਦ ਵੀ DC ਜਿਹੜਾ ਸੰਗਰੂਰ ਹੈ, ਉਹ ਓਵਰਆਲ ਜਿਹੜਾ ਹੈਗਾ ਉਹ ਇੰਚਾਰਜ ਹੈ, ਬੇਸ਼ੱਕ ਕੋਈ ਜੁਰਿਸਡਿਕਸ਼ਨ ਰੇਲਵੇ ਦੀ ਵੀ ਹੋਵੇ ਤੇ ਅਦਰਵਾਈਜ਼ ਜਿਹੜਾ ਜ਼ਿੰਮੇਵਾਰੀ ਜਿਹੜੀ ਹੈਗੀ ਹੈ ਸੰਵਿਧਾਨਕ ਜਿਹੜੀ ਕਨਸਟੀਟਿਊਸ਼ਨ ਉਹ DC ਦੀ ਹੈ, ਉਹਨੇ ਦੇਖਣਾ ਹੈ ਕ੍ਰਾਈਮ ਹੋਇਆ ਉਹਦੇ ਏਰੀਆ 'ਚ ਹੋਇਆ, ਬੇਸ਼ੱਕ ਕਿਸੇ ਨੂੰ ਲਿਖ ਕੇ ਭੇਜਣਾ ਪਵੇ। ਉਸ ਤੋਂ ਬਾਅਦ ਜਿਹੜਾ ਹੈਗਾ ਅਸੀਂ ਇੱਥੇ ਮੌਕੇ ਤੇ ਆਏ ਹਾਂ, ਆਹ ਲੇਬਰ ਇੱਥੇ ਲੋਡ ਕਰ ਰਹੀ ਸੀ, ਟਰੱਕ ਉਹ ਚਲਾ ਗਿਆ ਇਹਦੀ ਖਾਲੀ ਕਰਕੇ, ਇਹਦੇ 'ਚੋਂ ਅਸੀਂ ਬਾਹਰ ਕਢਵਾਏ ਹੈ।
ਜਿਹੜੇ ਗੱਟੇ ਹੈਗੇ, ਤੇ ਉਹ ਇਹ 'ਚ ਦੋ ਅਸੀਂ ਵੇਟ ਕੀਤੇ ਆ, ਇੱਕ 43 ਕਿਲੋ ਹੈ, ਇੱਕ 44 ਕਿਲੋ, ਜਦ ਕਿ ਹੋਣਾ ਚਾਹੀਦਾ 50 ਕਿਲੋ 650 ਗ੍ਰਾਮ। ਇੰਨਾ ਹੀ ਹੈ, 50 650 ਕਿ 700 ਸਮਥਿੰਗ, 50 580 ਜਾਂ 780 ਕੋਈ ਚਾਹੀਦਾ।
580 ਸ਼ਾਇਦ।
ਤਾਂ 7-7 ਕਿਲੋ 8-8 ਕਿਲੋ ਜਿਹੜਾ ਹੈਗਾ ਇਹਦੇ 'ਚ ਵੇਟ ਹੀ ਘੱਟ ਹੈ। ਪਹਿਲਾਂ ਤਾਂ ਇਹ 'ਚ ਹੈ ਕੀ, ਇਹ ਵੀ ਖੋਲ੍ਹ ਕੇ ਵੇਖਾਂਗੇ। ਤੇ ਇਹ ਪੰਜਾਬ ਦੀ ਕਿਸਾਨੀ ਨਾਲ ਇਸ ਤੋਂ ਵੱਡਾ ਧੱਕਾ ਕੀ ਹੈ? ਜਿਹੜਾ ਅੰਨਦਾਤਾ ਉਹ ਤਾਂ ਰੁਲਦਾ ਫਿਰਦਾ, ਧੱਕੇ ਖਾਂਦਾ ਫਿਰਦਾ, ਠੀਕ ਹੈ। ਆਹ ਜਿਹੜੇ ਠੱਗ ਵਿਚਾਲੇ ਬੈਠੇ ਹੈ ਤੇ ਆਹ ਇੱਥੇ ਆਹ ਕੁਛ 7-7 ਕਿਲੋ ਜਿਹੜਾ ਹੈਗਾ ਕਿ ਕਿਹੜੇ ਖਾਤੇ 'ਚ ਜਾਊਗਾ ਇਹ? ਕਿਹੜਾ ਇਹਨਾਂ ਦਾ ਜਿਹੜਾ ਮਿਨਿਸਟਰ ਹੈਗਾ ਫੂਡ ਸਪਲਾਈ ਦਾ, ਕੌਣ ਅੱਜ ਕੱਲ੍ਹ? ਕੋਈ ਠੱਗ ਹੀ ਹੋਣਾ, ਸਭ ਤੋਂ ਵੱਡੇ ਠੱਗ ਜਿਹੜੇ ਹੁੰਦੇ ਫੂਡ ਸਪਲਾਈ ਦੇ ਹੁੰਦੇ, ਅੱਗੇ ਉਹ ਆਸ਼ੂ ਹੁੰਦਾ ਸੀਗਾ। ਤੋ ਜਿਹੜਾ ਵੀ ਜ਼ਿੰਮੇਵਾਰ ਹੈ ਥੱਲਿਓਂ ਲੈ ਕੇ ਉੱਪਰ ਤੱਕ, ਇਹਦੀ ਜਿਹੜੀ ਜਾਂਚ ਹੋਣੀ ਚਾਹੀਦੀ ਹੈ। ਇਹ 7-7 8-8 ਕਿਲੋ ਇਹ ਜਿਹੜੀ ਟ੍ਰੇਨ ਖੜੀ ਹੈ, ਇਹਨੂੰ ਅਸੀਂ ਹੁਣ ਜਾਣ ਨਹੀਂ ਦੇਵਾਂਗੇ। ਸਾਰੀ ਦੀ ਸਾਰੀ ਟ੍ਰੇਨ ਜਿਹੜੀ ਹੈਗੀ ਹੈ ਚੈੱਕ ਹੋਊਗੀ, ਦੇਖਿਆ ਜਾਊਗਾ ਕੀ ਹੈ। ਇਹ ਸਾਰੇ ਦੇ ਸਾਰੇ ਪੰਜਾਬ 'ਚ ਜੋ ਹੋ ਰਿਹਾ ਉਹਦਾ ਇੱਕ ਨਮੂਨਾ ਜਿਹੜਾ ਹੈ, ਸ਼ਾਇਦ ਇੱਥੋਂ ਅਸੀਂ ਸਫਲ ਹੋਵਾਂਗੇ ਜੇ ਇਹਨਾਂ ਨੇ ਕੋਈ ਹੋਰ ਧੱਕਾ ਕਰਕੇ ਜਾਂ ਕੋਈ ਹੋਰ ਜ਼ਬਰਦਸਤੀ ਕਰਕੇ ਸਾਡੇ ਤੇ ਕੋਈ ਉਹੋ ਜਿਹੀ ਕਾਰਵਾਈ ਨਾ ਕੀਤੀ। ਇਹੀ ਕਰ ਸਕਦੇ, ਜੇਲ੍ਹ ਸੁੱਟਣਗੇ, ਲੋਕਾਂ ਕੋਲ ਪਤਾ ਜਾਊਗਾ, ਗੱਲ ਤਾਂ ਸਾਹਮਣੇ ਆਈ ਗਈ ਹੈ। ਤੇ ਇਹ ਗੱਲ ਜਿਹੜੀ ਹੈਗੀ ਹੈ ਕਿਸਾਨ ਯੂਨੀਅਨਾਂ ਤੱਕ ਵੀ ਜਾਣੀ ਚਾਹੀਦੀ ਹੈ, ਕਿਸਾਨਾਂ ਨੂੰ ਵੀ ਇੱਥੇ ਆਉਣਾ ਚਾਹੀਦਾ ਹੈ ਕਿ ਕਿਵੇਂ ਅਸੀਂ ਲੁੱਟੇ ਠੱਗੇ ਜਾ ਰਹੇ ਹਾਂ, ਅਸੀਂ ਅੰਦੋਲਨ ਕਰਦੇ ਫਿਰਦੇ ਹਾਂ, ਆਹ ਠੱਗ ਵਿਚਾਲੇ ਜਿਹੜੀਆਂ ਜੋਕਾਂ ਤੁਹਾਡੀਆਂ ਆਪਦੀਆਂ ਆ ਪਨਗਰੇਨ ਦੇ ਨਾਂ ਤੇ ਜਿਹੜੀ ਪੰਜਾਬ ਦੀ ਜਿਹੜੀ ਹੈਗੀ ਹੈ ਇਹ ਸਭ ਤੋਂ ਵੱਡੀ ਜਿਹੜੀ ਜੋਕ ਚਿੰਬੜੀ ਹੋਈ ਹੈ, ਲਹੂ ਪੀ ਰਹੀ ਹੈ ਤੁਹਾਡੇ ਲੋਕਾਂ ਦਾ। ਤੁਸੀਂ ਤਾਂ ਮਰਗੇ ਨੂੰ ਉਪਜਾਉਂਦੇ ਤੇ ਇਹ ਜਿਹੜੇ ਆ ਆਰਾਮ ਨਾਲ 7-7 8-8 ਕਿਲੋ ਘਰੇ ਕੱਢ ਕੇ ਇਹਨਾਂ ਦੇ ਅਫਸਰ ਜਿਹੜੇ ਹੈਗੇ ਆ ਇਹ ਪੋਲੀਟੀਸ਼ੀਅਨਾਂ ਨਾਲ ਵੰਡ ਕੇ ਇਹ ਗੰਦ ਸਾਰਾ ਇਕੱਠੇ ਹੋ ਕੇ ਖਾਣਗੇ। ਇਸ ਕਰਕੇ ਇਸ ਟ੍ਰੇਨ ਤੋਂ ਸ਼ੁਰੂ ਹੋਈ ਕਾਰਵਾਈ, ਗਾਂਹ ਕੀ ਕੁਛ ਹੋਊਗਾ ਬਾਅਦ ਦੀ ਗੱਲ ਹੈ, ਪਰ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਵੀ ਹੁਣ ਆਉਂਦੇ ਇਹਨਾਂ ਦੇ ਅਫੀਸਰ ਪੁੱਛਦੇ ਆ ਕੀ ਕਹਿੰਦੇ ਆ, ਤੇ ਉਹ ਜਿਹੜੇ ਅਸੀਂ ਚਾਰੇ ਟਰੱਕ ਵਾਪਸ ਗਏ ਉਹਨਾਂ ਬਾਰੇ ਕੀ ਕਾਰਵਾਈ ਕਰਦੇ ਆ। ਔਰ ਇਹ ਜਿਹੜੀ ਟ੍ਰੇਨ ਹੈ ਇਹਨੂੰ ਸਾਰੀ ਦੀ ਸਾਰੀ ਜਿਹੜੀ ਹੈਗੀ ਹੈ ਦੁਬਾਰਾ ਜਿਹੜਾ ਹੈਗਾ ਇਹਨੂੰ ਚੈੱਕ ਕਰਾਵਾਂਗੇ ਅਸੀਂ, ਪੂਰੀ ਹੋ ਕੇ ਸਮਾਨ ਚੈੱਕ ਹੋ ਕੇ ਜਾਊਗਾ। ਗੁਜਰਾਤ ਜਾ ਰਹੀ ਹੈ, ਉੱਥੇ ਵੀ ਤਾਂ ਲੋਕਾਂ ਨੇ ਖਾਣੀ ਹੈ। ਜਿਹੜੀ ਚੀਜ਼ ਹੈਗੀ ਉਹ ਠੀਕ ਜਗ੍ਹਾ ਚਾਹੀਦੀ, ਗੌਰਮੈਂਟ ਦੀ ਜ਼ਿੰਮੇਵਾਰੀ, ਪਰ ਗੌਰਮੈਂਟ ਕਿਉਂਕਿ ਵਿਕ ਚੁੱਕੀ ਹੈ ਔਰ ਰਾਜਨੀਤਿਕ ਦੱਲੇ ਜਿਹੜੇ ਹੈਗੇ ਗੌਰਮੈਂਟ ਨੂੰ ਚਲਾ ਰਹੇ ਆ, ਇਸ ਕਰਕੇ ਜਿਹੜਾ ਅੱਜ ਪੰਜਾਬ ਦੇ ਵਿੱਚ ਆਮ ਲੋਕਾਂ ਨੂੰ ਖੜੇ ਹੋ ਕੇ ਇਹ ਲੜਾਈ ਲੜਨੀ ਪੈਣੀ ਹੈ ਔਰ ਅਸੀਂ ਇਹਦੀ ਸ਼ੁਰੂਆਤ ਕਰ ਦਿੱਤੀ।
ਜਿਹੜੇ ਟਰੱਕ ਸੀਗੇ ਛੋਟੇ ਆਏ ਤੋਂ ਗਏ ਜਾਂ ਤੁਹਾਡੇ ਤੋਂ ਪਹਿਲਾਂ ਹੀ ਚਲੇ ਗਏ, ਕਿਸ ਤਰ੍ਹਾਂ?
ਉਹ ਟਰੱਕ ਸਾਡੇ ਆਉਣ ਤੋਂ ਪਹਿਲਾਂ ਚਲੇ ਗਏ ਸੀ। ਸਾਨੂੰ ਜਦੋਂ ਇਨਫੋਰਮੇਸ਼ਨ ਦਿੱਤੀ, ਅਸੀਂ ਚੀਮੇ ਪਿੰਡ ਵਾਲੇ ਪਾਸੇ ਫਿਰਦੇ ਸੀਗੇ ਤੇ ਉਹ ਥੋੜ੍ਹਾ ਆਉਣ 'ਚ ਟਾਈਮ ਲੱਗ ਗਿਆ ਤੇ ਉਦੋਂ ਪਹਿਲਾਂ ਚਲੇ ਗਏ। ਪਰ ਇਹਨਾਂ ਦਾ ਪਤਾ ਨਾ, ਜਿਹੜੇ ਬੰਦੇ ਇਹਨਾਂ ਦੇ ਇੱਥੇ FCI ਦੇ ਅਫੀਸਰ ਖੜੇ ਆ, ਉਹਨਾਂ ਨੂੰ ਪਤਾ ਹੈ, ਉਹਨਾਂ ਨੇ ਕੰਪਲੇਂਟ ਕੀਤੀ ਹੈ। ਇੱਥੇ ਮੌਜੂਦਾ ਖੜੇ ਭਾਈ ਸਾਹਿਬ, ਪੁੱਛ ਲਿਆ ਤੁਸੀਂ ਇਹਨਾਂ ਤੋਂ। ਤੋ ਇਹ ਵੀ ਮੇਰੇ ਖਿਆਲ ਵਿੱਚ ਜੋ ਐਜ਼ ਪਰ ਅਫੀਸਰ ਮੈਂ ਆਪਣੀ ਜਾਣਕਾਰੀ ਰੱਖਦਾ, ਤੇ ਜਿਹੜੀ ਇਹਨਾਂ ਨੇ ਰਿਪੋਰਟ ਬਣਾਉਣੀ ਹੈ, ਇਹਨਾਂ ਨੂੰ ਜੋ ਗਰਾਊਂਡ ਰਿਐਲਿਟੀ ਹੈ ਉਹ ਰਿਪੋਰਟ ਬਣਾ ਕੇ ਦੇਣੀ ਚਾਹੀਦੀ ਹੈ। ਅਦਰਵਾਈਜ਼ ਇਹਨਾਂ ਤੇ ਕੋਈ ਪ੍ਰੈਸ਼ਰ ਹੋਵੇ ਨਾ ਹੋਵੇ ਮੈਨੂੰ ਉਹਦੇ ਬਾਰੇ ਜਾਣਦਾ ਨਹੀਂ ਕੀ ਲਿਖਣਗੇ, ਪਰ ਬਣਦਾ ਇਹ ਹੈ ਕਿ ਜੋ ਇੱਥੇ ਵਾਪਰਿਆ, ਚਾਰ ਟਰੱਕ ਜਿਹੜੇ ਇਹਨਾਂ ਨੇ ਵਾਪਸ ਕਰਵਾਏ ਆਪ ਸ਼ਿਕਾਇਤ ਕਰਕੇ, ਉਹਦੀ ਰਿਟਨ ਕੰਪਲੇਂਟ ਜਿਹੜੀ ਹੈਗੀ ਹੈ ਆਪਣੇ ਡਿਪਾਰਟਮੈਂਟ ਨੂੰ ਵੀ ਦੇਣ, ਕਾਪੀ ਟੂ ਜਿਹੜੀ ਹੈ DC ਨੂੰ ਵੀ ਜਾਵੇ, ਕਾਪੀ ਟੂ SSP ਨੂੰ ਵੀ ਜਾਵੇ, ਕਿਉਂਕਿ ਕ੍ਰਾਈਮ ਹੋਇਆ।